ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਫੋਰਨ ਕੰਟਰੀ ਦੇ ਵਿੱਚ ਖਾਲਿਸਤਾਨੀ ਰਹਿੰਦੇ ਨੇ, ਭਾਵੇਂ ਉਹ ਕੈਨੇਡਾ ਵਿੱਚ ਹੋਣ, ਭਾਵੇਂ ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਜਰਮਨ ਦੇ ਵਿੱਚ ਹੋਣ, ਇਹ ਸਾਰੇ ਉਹ ਖਤੀੜਾ ਨੇ ਜਿਨ੍ਹਾਂ ਨੇ ਆਪਣਾ ਤੋਰੀ ਫੁਲਕਾ ਚਲਾਉਣ ਵਾਸਤੇ ਗੁਰਦੁਆਰੇ ਬਣਾ ਲਏ। ਤੇ ਗੁਰਦੁਆਰਿਆਂ ਦੇ ਵਿੱਚ ਹੁੰਦਾ ਕੀ ਹੈ? ਕੁੱਤ ਕਲੇਸ਼, ਇੱਕ ਦੂਜੇ ਦੇ ਛਿੱਤਰ ਫੇਰਨਾ, ਇੱਕ ਦੂਜੇ ਦੀਆਂ ਪੱਗਾਂ ਲਾਹੁਣੀਆਂ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਗਾਲੀ ਗਲੋਚ ਕਰਨਾ। ਔਰ ਜਿਹੜਾ ਗੁਰਦੁਆਰੇ ਦਾ ਪੈਸਾ ਹੈਗਾ, ਉਹ ਨਿੱਜੀ ਆਪਣੇ ਕੰਮਾਂ ਲਈ ਵਰਤਦੇ ਨੇ। ਔਰ ਜਿਹੜੇ ਵੀ ਫੋਰਨ ਕੰਟਰੀ ਵਿੱਚ ਗੁਰਦੁਆਰੇ ਨੇ, ਥੋੜ੍ਹਿਆਂ ਨੂੰ ਛੱਡ ਕੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬੀ ਨਾਸ਼ ਕਦੇ ਨਹੀਂ ਹੁੰਦਾ, ਥੋੜ੍ਹਿਆਂ ਨੂੰ ਛੱਡ ਕੇ ਬਹੁਤੇ ਉਹ ਨੇ ਜਿਹੜੇ ਗੁਰਦੁਆਰੇ ਦਾ ਪੈਸਾ ਗੁੰਡਾਗਰਦੀ ਤੇ ਵਰਤਦੇ ਨੇ। ਖਾਲਿਸਤਾਨ ਦੇ ਨਾਂ ਤੇ ਝੰਡੇ ਚੱਕ ਲਏ, ਝੰਡੇ ਵਿੱਚ ਡੰਡਾ ਫਸਾ ਲਿਆ, ਮੋਦੀ ਮਰ ਗਿਆ, ਇੰਡੀਆ ਮੁਰਦਾਬਾਦ, ਭਾਰਤ ਮਾਤਾ ਮੁਰਦਾਬਾਦ, ਇਦਾਂ ਕਰਦੇ ਆ। ਔਰ ਸਭ ਤੋਂ ਵੱਡੀ ਸਿਰਦਰਦੀ ਇਹ ਖਾਲਿਸਤਾਨੀ ਜਿਹੜੇ ਭਾਰਤ ਤੋਂ, ਪੰਜਾਬ ਤੋਂ ਸਟੂਡੈਂਟ ਜਾਂਦੇ ਆ, ਉਹਨਾਂ ਲਈ ਬਣਦੇ ਆ। ਉਹਨਾਂ ਲਈ ਕਿਉਂ ਬਣਦੇ ਆ? ਮੈਨੂੰ ਇੱਕ ਬੇਟੀ ਨੇ ਫੋਨ ਕੀਤਾ ਤੇ ਉਹ ਜਲੰਧਰ ਜ਼ਿਲ੍ਹੇ ਨੂੰ ਬਿਲੋਂਗ ਕਰਦੀ ਹੈ। ਵੈਸੇ ਉਹ ਤਾਂ ਮੈਨੂੰ ਕਹਿੰਦੀ ਸੀ ਮੇਰਾ ਨਾਂ ਲੈ ਦਿਓ ਜੀ, ਮੇਰੀ ਫੋਟੋ ਲਾ ਦਿਓ। ਐਸਾ ਨਹੀਂ ਕਰ ਸਕਦਾ ਮੈਂ, ਕਿਉਂਕਿ ਇਹ ਲੋਕ ਫਿਰ ਟਾਰਗੇਟ ਕਰਕੇ ਸੋਸ਼ਲ ਮੀਡੀਆ ਤੇ ਐਡਿਟ ਕਰ ਕਰਕੇ ਫੋਟੋਆਂ ਪਾਉਂਦੇ ਨੇ, ਜਲੀਲ ਕਰਦੇ ਨੇ। ਮੈਂ ਇਸ ਕਰਕੇ ਨਾਂ ਨਹੀਂ ਲੈਂਦਾ, ਫੋਟੋ ਨਹੀਂ, ਪਰ ਉਹਨੇ ਜਿਹੜੀ ਗੱਲ ਕਹੀ ਉਹ ਮੈਂ ਕਹਿਣ ਲੱਗਾ। ਉਹ ਕਹਿੰਦੀ ਇੱਕ ਖਾਲਿਸਤਾਨੀ ਦੀ ਕਹਿੰਦੀ ਸ਼ਾਪ ਹੈ ਛੋਟੀ ਜਿਹੀ, ਉਹਦੇ ਵਿੱਚ ਕਹਿੰਦੀ ਮੈਂ ਜੌਬ ਲਈ ਜਾਣਾ ਸੀ, ਕਿਸੇ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਜਾ ਸਕਦੀ ਹੈ, ਕੈਨੇਡਾ ਦੀ ਗੱਲ ਹੈ। ਕਹਿੰਦੀ ਮੈਂ ਗਈ। ਕਹਿੰਦੀ ਉਹਨੇ ਪਹਿਲਾਂ ਮੇਰੇ ਕੋਲੋਂ ਮੇਰੀ ਉਮਰ ਪੁੱਛੀ ਵੀ ਤੇਰੀ ਉਮਰ ਕਿੰਨੀ ਹੈ। ਫਿਰ ਕਹਿੰਦੀ ਮੇਰੇ ਪਰਿਵਾਰ ਬਾਰੇ ਪੁੱਛਿਆ ਵੀ ਪਿੱਛੇ ਕੌਣ ਹੈ। ਤੇ ਕਹਿੰਦੀ ਮੈਂ ਦੱਸ ਦਿੱਤਾ ਵੀ ਮੇਰੇ ਘਰੇ ਕਮਾਉਣ ਵਾਲਾ ਕੋਈ ਨਹੀਂ ਤੇ ਮੇਰੀ ਮਾਂ ਬਿਮਾਰ ਰਹਿੰਦੀ ਹੈ, ਪਿਤਾ ਮੇਰਾ ਹੈ ਨਹੀਂ, ਮੇਰਾ ਬ੍ਰਦਰ ਹੈ ਛੋਟਾ, ਉਹ ਪੜ੍ਹਦਾ ਹੈ, ਉਹਦਾ ਖਰਚਾ ਮੈਂ ਕਰਦੀ ਹਾਂ। ਕਹਿੰਦੀ ਇਹ ਸਭ ਕੁਝ ਪੁੱਛ ਕੇ ਮੈਨੂੰ ਉਹਨੇ ਕਿਹਾ ਕਿ ਤੇਰੀ ਹਰ ਲੋੜ ਪੂਰੀ ਕਰੂੰਗਾ ਤੇ ਜੇ ਮੇਰੀ ਗੱਲ ਮੰਨ ਲਵੇਂਗੀ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕੀ ਗੱਲ ਮੰਨਣੀ ਹੈ। ਇਹ ਇਹੋ ਜਿਹੇ ਹਰਾਮਖੋਰ ਨੇ, ਜਾਣੀ ਕਿ ਇਹਨਾਂ ਨੂੰ ਕੋਈ ਕਿਸੇ ਧੀ ਭੈਣ ਦਾ, ਕਿਸੇ ਦੀ ਇੱਜ਼ਤ ਦਾ ਕੋਈ ਮਤਲਬ ਨਹੀਂ, ਮਜਬੂਰੀ ਦਾ ਫਾਇਦਾ ਉਠਾਉਂਦੇ ਨੇ ਇਹ ਲੋਕ।
ਤੇ ਮੈਂ ਕਿਹਾ, ਫਿਰ ਤੁਸੀਂ ਜੌਬ ਤੇ ਗਏ ਉੱਥੇ? ਉਹ ਕਹਿੰਦੀ, ਨਹੀਂ, ਮੈਂ ਉਸੇ ਵਕਤ ਵਾਪਸ ਆ ਗਈ ਜਦੋਂ ਕਹਿੰਦੀ ਮੈਂ ਇਹ ਗੱਲਬਾਤ ਸੁਣੀ। ਮੈਂ ਕਿਹਾ, ਤੁਸੀਂ ਪੁਲਿਸ ਨੂੰ ਕੰਪਲੇਂਟ ਕਰਨੀ ਸੀ। ਉਹ ਕਹਿੰਦੀ, ਮੈਂ ਕਰ ਦਿੰਦੀ ਜੀ। ਕਹਿੰਦੀ, ਗੁੰਡਾਗਰਦੀ ਇੰਨਾ ਕਰਦੇ ਨੇ, ਕਹਿੰਦੀ ਉੱਥੇ ਰਹਿਣਾ ਦੁੱਭਰ ਕਰ ਦੇਣਗੇ। ਪਰ ਕਹਿੰਦੀ ਮੈਂ ਤੁਹਾਡਾ ਨਾਂ ਕਹਿੰਦੀ ਉਹਦੇ ਕੋਲੇ ਲੈ ਦਿੱਤਾ, ਮੈਂ ਗਿਆਨੀ ਬੂਟਾ ਸਿੰਘ ਨੂੰ ਦੱਸੂੰਗੀ। ਕਹਿੰਦੀ ਮੈਂ ਨਾਂ ਲੈ ਦਿੱਤਾ। ਹੁਣ ਜੇ ਮੈਂ ਇਹ ਹਰਾਮਖੋਰ ਦਾ ਨਾਂ ਲੈਣਾ, ਫੇਰ ਪੰਗਾ ਪੈਣਾ, ਕਿਉਂਕਿ ਫੇਰ ਉਹ ਟਾਰਗੇਟ ਕਰਨਗੇ। ਮੈਂ ਇੱਕ ਬੇਨਤੀ ਕਰਨੀ ਆ, ਧਿਆਨ ਦੇ ਨਾਲ ਸੁਣਿਓ। ਜਿੰਨੇ ਵੀ ਸਿੱਖ ਕਮਿਊਨਿਟੀ ਦੇ ਲੋਕ ਜਾਂ ਪੰਜਾਬੀ ਕਮਿਊਨਿਟੀ ਦੇ ਲੋਕ ਕੈਨੇਡਾ ਵਿੱਚ ਰਹਿੰਦੇ ਆ, ਜਿੱਥੇ ਵੀ ਰਹਿੰਦੇ ਆ, ਮੈਂ ਸਭ ਨੂੰ ਬੇਨਤੀ ਕਰਨੀ ਆ ਵੀ ਅੱਖਾਂ ਬੰਦ ਕਰਕੇ ਅੰਧ ਭਗਤ ਬਣ ਕੇ ਐਵੇਂ ਕਿਸੇ ਪਿੱਛੇ ਨਾ ਲੱਗਿਆ ਕਰੋ। ਰੱਬ ਕਿਹਦੇ ਹੱਥ ਵਿੱਚ ਨਹੀਂ ਫੜਿਆ ਹੋਇਆ। ਰੱਬ ਕਿਸੇ ਗੁਰਦੁਆਰੇ, ਮੰਦਰ, ਮਸਜਿਦ, ਗਿਰਜਾ ਘਰ ਵਿੱਚ, ਕਿਸੇ ਚਰਚ ਵਿੱਚ ਨਹੀਂ ਰਹਿੰਦਾ। ਰੱਬ ਤੁਹਾਡੇ ਕਿਰਦਾਰ ਵਿੱਚ, ਤੁਹਾਡੇ ਵਿਚਾਰਾਂ ਵਿੱਚ ਹੈ। ਤੁਹਾਡਾ ਬਿਹੇਵੀਅਰ ਕਿਹੋ ਜਿਹਾ, ਤੁਸੀਂ ਦੁਨੀਆ ਵਿੱਚ ਕਿੱਦਾਂ ਕਿੱਦਾਂ ਵਿਚਰਦੇ ਹੋ, ਤੁਹਾਨੂੰ ਉੱਥੋਂ ਜੱਜ ਕੀਤਾ ਜਾਂਦਾ। ਤੇ ਕਈਆਂ ਨੂੰ ਇਹ ਕਹਿ ਲਈਏ ਭੁਲੇਖਾ ਪਿਆ ਹੋਇਆ, ਪਤਾ ਨਹੀਂ ਵੀ ਇਹਦੇ ਬਾਣਾ ਪਾਇਆ ਵੀ ਸ਼ਾਇਦ ਚੰਗਾ ਹੋਊ। ਨਾ, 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 ਨਾ। ਮੈਂ ਕੱਲ ਇੱਕ ਵੀਡੀਓ ਚਲਾਈ ਸੀ ਸ਼ਾਇਦ, ਆ ਇੱਕ ਨਿਹੰਗ ਸਿੰਘ ਜਿਹੜਾ ਸਰਬਜੀਤ ਸਿੰਘ ਦਾ ਕਤਲ ਕੀਤਾ ਟੈਕਸੀ ਡਰਾਈਵਰ ਦਾ, ਉਹਦੇ ਬਾਣਾ ਪਾਏ ਸੀ। ਬਥੇਰੇ ਇੱਥੇ ਹੋਰ ਨੇ, ਕੈਨੇਡਾ ਬਥੇਰੇ ਆ। ਬਾਣੇ ਨਾਲ ਕਿਰਦਾਰ ਦਾ ਕੋਈ ਸੰਬੰਧ ਨਹੀਂ ਹੈਗਾ ਜੀ। ਅਸੀਂ ਹਰ ਵਕਤ ਵਾਹਿਗੁਰੂ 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 ਕਰੀ ਜਾਂਦੇ ਆ, ਤਾਂ ਵੀ ਹੇਰਾ ਫੇਰੀ ਕਰਦੇ ਆ। ਤੇ ਗੋਰਿਆਂ ਦੀ ਸ਼ਾਪ ਤੇ ਜਾ ਕੇ ਦੇਖੋ, ਉੱਥੇ ਬਿੱਲ ਤੇ ਇੱਕ ਇੱਕ ਸੈਂਟ ਵੀ ਲਿਖਿਆ ਹੁੰਦਾ ਹੈ ਵੀ ਇੰਨੇ ਡਾਲਰ, ਇੰਨੇ ਸੈਂਟ ਤੇਰਾ ਬਿੱਲ ਬਣ ਗਿਆ। ਉਹ ਵਾਪਸ ਵੀ ਉਦਾਂ ਹੀ ਕਰਦੇ ਆ। ਯਾਨੀ ਕਿ ਇਮਾਨਦਾਰੀ ਦਾ ਇਹ ਰੱਬ ਨੂੰ ਮੰਨਣ ਦੇ ਨਾਲ ਕੋਈ ਬਹੁਤਾ ਸੰਬੰਧ ਨਹੀਂ। ਧਰਮ ਨਹੀਂ ਬੰਦਾ ਕੋਈ ਬਹੁਤਾ ਸਿਆਣਾ ਜਾਂ ਬਹੁਤਾ ਅਕਲਮੰਦ, ਕੋਈ ਬਹੁਤਾ ਸੱਚਾ ਨਹੀਂ ਹੋ ਸਕਦਾ। ਇਹ ਭੁਲੇਖਾ ਮਨ ਵਿੱਚੋਂ ਕੱਢ ਦਿਓ। ਤੇ ਹੁਣ ਜਿਹੜੀ ਕੁੜੀ ਨੇ ਗੱਲ ਸੁਣਾਈ ਆ, ਕੀ ਇਹ ਗੱਲਾਂ ਤੇ ਅਸੀਂ ਗੌਰ ਕਰਾਂਗੇ? ਅੱਛਾ, ਮੈਂ ਕਦੇ ਨਹੀਂ ਡਰਦਾ ਵੀ ਕੌਣ ਮੈਨੂੰ ਕੀ ਕਹਿੰਦਾ, ਕੌਣ ਮੈਨੂੰ ਕੀ ਕਹਿੰਦਾ, ਬਿਲਕੁਲ ਨਹੀਂ। ਪਰ ਫਿਕਰ ਕਰੀਦਾ ਵੀ ਜਦੋਂ ਇਹੋ ਜਿਹੀ ਕੋਈ ਗੱਲਬਾਤ ਮੈਨੂੰ ਕੋਈ ਦੱਸਦਾ, ਉਦੋਂ ਜਿਹੜਾ ਬੰਦਾ ਗੱਲਬਾਤ ਦੱਸਦਾ ਉਹਨੂੰ ਕਿੰਨਾ ਖਤਰਾ ਹੋ ਸਕਦਾ। ਇਹ ਤਾਂ ਕਰਕੇ ਥੋੜਾ ਜਿਹਾ ਰੱਖਣਾ ਪੈਂਦਾ, ਨਹੀਂ ਤਾਂ ਜੇ ਕਿਤੇ ਇਹੋ ਜਿਹਾ ਬੰਦਾ ਮੇਰੇ ਸਾਹਮਣੇ ਹੋਵੇ, ਮੈਂ ਤਾਂ ਉਸੇ ਵਕਤ ਜਲੂਸ ਕੱਢਾਂ। ਅਸੀਂ ਨਹੀਂ ਪਰਵਾਹ ਕਰਦੇ ਕਿਸੇ ਦੀ, ਜੋ ਮਰਜ਼ੀ ਹੋਵੇ, ਸੱਚ ਨੂੰ ਸੱਚ, ਝੂਠ ਨੂੰ ਝੂਠ, ਟਣਕਾ ਕੇ ਕਹਿਣਾ, ਟਣਕਾ ਕੇ।
ਗੁਰਦਾਸ ਮਾਨ ਕਹਿੰਦੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ, ਐਵੇਂ ਨਹੀਂ ਕਿਹਾ। ਅਸੀਂ ਤਾਂ ਉਦਾਂ ਦੇ ਬੰਦੇ ਆ। ਦੱਸਿਆ ਕਰੋ ਹੋਰ ਵੀ ਬੇਟੀਆਂ ਨੂੰ, ਕੁੜੀਆਂ ਨੂੰ ਬੇਨਤੀ, ਜਿਹੜਾ ਕੋਈ ਧੱਕਾ ਕਰਦਾ ਇਹੋ ਜਿਹਾ ਗੁੰਡਾ, ਮੈਨੂੰ ਦੱਸਿਆ ਕਰੋ, ਮੈਂ ਉਧੇੜੂ ਫੜ ਕੇ ਬੱਖੀਆਂ। ਜਾਣ ਤਾਂ ਗਏ ਹੁਣ ਬੂਟਾ ਸਿੰਘ ਕੌਣ ਹੈ। ਅੱਛਾ, ਉਦਾਂ ਨਾ ਇਹ ਪਾਰਕਾਂ 'ਚ ਬਹਿ ਬਹਿ ਕੇ ਸੁਣਦੇ ਨੇ ਵੀ ਗਿਆਨੀ ਅੱਜ ਕੀ ਬੋਲਦਾ। ਬੋਲਣਾ ਕੀ ਹੈ, ਤੁਹਾਡੀਆਂ ਕਰਤੂਤਾਂ ਨੇ। ਤੁਸੀਂ ਕਰਤੂਤਾਂ ਕਰੀ ਚੱਲੋ, ਅਸੀਂ ਦੱਸੀ ਜਾਵਾਂਗੇ। ਤੁਹਾਡਾ ਕੰਮ ਕਰਤੂਤਾਂ ਕਰਨਾ ਹੈ ਤੇ ਸਾਡਾ ਕੰਮ ਤੁਹਾਡੀਆਂ ਕਰਤੂਤਾਂ ਲੋਕਾਂ ਦੇ ਸਾਹਮਣੇ ਨਸ਼ਰ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।